ਲੈ ਸੱਜਣੋ, ਪਿੰਡ ਸਲਾਰ ਤੋਂ ਨਾ ਵੀਡੀਓ ਬਣਾਉਣ ਲੱਗਿਆ, ਇੱਕ ਦੁੱਗੀ ਕੱਟੀ ਦਿਖਾਉਣ ਲੱਗਿਆ ਤੇ ਇੱਕ ਲੱਗਿਆ ਤੋਕੜ ਗੱਬਣ ਝੋਟੀ ਦਿਖਾਉਣ ਤੇ ਇੱਕ ਤੁਹਾਨੂੰ ਦਿਖਾ ਦਾਂਗੇ ਅੱਜ ਬੂਰੀ ਮੀਣੀ ਕੱਟੀ। ਤਿੰਨ ਨਗ ਨੇ ਬਾਈ ਕੋਲੇ ਟੋਟਲ ਵਿਕਾਊ, ਪਿੰਡ ਸਲਾਰ, ਤਹਿਸੀਲ ਤੇ ਜ਼ਿਲ੍ਹਾ ਮਲੇਰਕੋਟਲਾ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਤੇ ਜਿਹੜਾ ਰੇਟ ਰਹੂਗਾ, ਰੇਟ ਰਹੂਗਾ ਸੱਜਣੋ ਵੀਡੀਓ ਦੇ ਵਿੱਚ ਹੀ ਤੇ ਰਹੂਗਾ ਫਿਕਸ ਫਿਕਸ ਜਾ। ਆ ਜਾਓ ਬਾਈ, ਹੋਰ ਕੀ ਹਾਲ ਹੈ ਜੀ?
ਸਤਿ ਸ੍ਰੀ ਅਕਾਲ ਬਾਈ ਜੀ।
ਚੜ੍ਹਦੀ ਕਲਾ।
ਐਨ ਚੜ੍ਹਦੀ ਕਲਾ ਜੀ।
ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਜਸਵਿੰਦਰ ਸਿੰਘ, ਫੋਨ ਨੰਬਰ 9814270758, 98 7075 8 8।
ਹਾਂਜੀ, 98142 70758। ਸ਼ੁਰੂ ਫਿਰ ਇੱਥੋਂ ਕਰਦੀ ਆ।
ਇੱਥੇ ਹੀ ਕਰਨੀ ਪਊ ਜੀ।
ਮਾਰ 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 ਗੈਰੀ ਕੈਮਰਾ ਇੱਥੋਂ ਮਾਰ ਓਏ, ਬਾਹਲੀ ਠੰਡੀ ਲੱਗਦੀ ਆ ਸੁਭਾਅ ਦੀ। ਸਿੰਗ ਆ ਗਿਆ ਖੱਡੇ ਵਾਲਾ ਹਨਾ ਆ, ਕੱਦ ਚੰਗਾ ਹਨਾ।
ਹਾਂਜੀ ਹਾਂਜੀ। ਕੱਦ ਪੂਰਾ ਜੀ, ਦੋ ਦੰਦ ਹੈ ਜੀ, ਦੋ ਦੰਦ, ਇੱਕ ਦੰਦ ਟੁੱਟਿਆ ਹੈ ਜੀ।
ਹਾਂ, ਕੱਦ ਫੁੱਲ ਦੁੱਗੀ ਨਾਲ ਮੇਲ ਕਾਫ ਦੁੱਗੀ ਚ ਵੀ।
ਹਾਂਜੀ।
ਠੀਕ ਹੈ ਗੱਲ ਆ, ਦੁੱਗ ਚ ਵੀ ਬਾਈ ਕਹਿੰਦਾ ਇੱਕ ਦੰਦ ਹੀ ਤੋੜਿਆ। ਤੇ ਬਾਕੀ ਕਰੀ ਇੱਥੋਂ ਕਰਾ ਦੀ ਬਾਡੀ ਬੂਡੀ ਚੈੱਕ ਪਛਾਣ ਵਾਲੇ ਪੱਖ ਤੋਂ ਆ, ਬਾਡੀ ਬਣਤਰ ਕਰਾ ਦੇ ਚੈੱਕ ਤੇ ਥਣ ਦਾ ਸਾਈਜ਼ ਕਰਾ ਦੀ ਚੈੱਕ, ਦੂਹਰਾ ਥਣ ਲੱਗਿਆ। ਕੱਦ ਦਾ ਆਈਡੀਆ ਬਾਈ ਦੇ ਕੱਦ ਦੇ ਹਿਸਾਬ ਨਾਲ ਕਰਾ ਦੀ ਇੱਥੋਂ। ਕਿੰਨੇ ਦਿਨ ਦਾ ਸੂਆ?
ਸੂਆ 7 ਦਿਨ ਦਾ ਜੀ।
7 ਦਿਨ ਦਾ। ਲੈ ਤੋਰ ਖੋਲ ਕੇ। ਲੈ ਸੱਜਣੋ, 7 ਦਿਨਾਂ ਦੀ ਸੂਈ ਤੇ ਦੁੱਧ ਹਾਜ਼ਰ ਕਿੰਨਾ ਜੀ?
ਹਲਾ ਦੁੱਧ 11 ਕਿਲੋ ਆ ਜੀ 7 ਦਿਨਾਂ ਦੀ, ਜੇ ਜਾਂਦੀ 5-7 ਦਿਨ ਅੜਕੀਏ 15 ਲੀਟਰ ਤੇ ਕਰੂਏ।
11 ਤਾਂ ਅੱਜ ਹੈਗਾ। ਮੈਂ ਤਾਂ ਅੱਜ ਵਾਲੀ ਪੁੱਛੂੰਗਾ ਵੀ ਟਾਈਮ ਤੋਂ ਟਾਈਮ ਚਵਾ ਦਾਂਗੇ।
ਹਾਂਜੀ ਹਾਂਜੀ
ਕਈ ਵਾਰੀ ਕਿਸੇ ਭਰਾ ਦਾ ਫੋਨ ਇਹ ਆ ਜਾਂਦਾ ਹੁੰਦਾ ਵੀ ਯਾਰ ਅਸੀਂ ਦੂਰੋਂ ਆਏ ਆ, ਦੁੱਧ ਬਾਈ ਨੇ 11 ਕਹਿਤਾ, ਦੁੱਧ 7-8 ਹੀ ਰਹਿ ਗਿਆ।
ਹਾਂਜੀ ਹਾਂਜੀ ਹਾਂਜੀ।
ਉਹ ਸੀਨ ਤਾਂ ਨਹੀਂ ਹੁੰਦਾ?
ਮੈਂ ਕਿਹਾ ਜਮੀ ਨਹੀਂ ਜੀ।
ਠੀਕ ਆ ਗੱਲ ਆ, ਉਹ ਗੱਲਬਾਤ ਨਹੀਂ ਬਾਈ ਕਹਿੰਦਾ ਹੋਊਗੀ। ਤੇ ਬੱਚਾ ਵੀ ਬਾਈ ਕਹਿ ਲਈਏ ਨਾਲ ਹੀ ਘਮਾਈ ਜਾਂਦਾ। ਲੈ ਆ ਇੱਥੋਂ। ਕੱਦ ਵੀ ਚੰਗਾ ਤੇ ਵਜਨ ਵੀ ਚੰਗਾ ਤੇ ਬੇਲ ਵੀ ਚੰਗੀ। ਤੇ ਬਾਕੀ ਇੱਥੋਂ ਤਾਂ ਐਂ ਲੱਗਦਾ ਜਿਵੇਂ ਸਾਹਨ ਤੁਰਦਾ ਹੁੰਦਾ ਨਾ, ਸਾਹਨ ਵਾਲਾ ਕੰਮ ਹੀ ਆ।
ਹਾਂਜੀ।
ਸ਼ਕੀਨ ਆ ਗਈ ਝੋਟੀ ਫੁੱਲ, ਸਿੰਗ ਖੱਡੇ ਵਾਲਾ। ਲੈ ਚੱਲ ਚੋਬਰਾ ਅੰਦਰਲੇ ਬੰਨੇ। 11 ਲੀਟਰ ਦੁੱਧ ਅੱਜ ਬਾਈ ਕਹਿੰਦਾ ਇਹਦੇ ਕੋਲੇ ਚੋਣ ਚੋਣ ਦਾ ਨਾ ਹਾਜ਼ਰ ਹਾਜ਼ਰ ਦੁੱਧ ਹੈ 11 ਲੀਟਰ। ਸੂਆ ਪਹਿਲਾ, ਦੁੱਗ ਦੇ ਦੰਦਾਂ ਚੋਂ ਨਾ ਬਾਈ ਕਹਿੰਦਾ ਇੱਕ ਦੰਦ ਹੀ ਸਿੱਟਿਆ ਕੱਟੀ ਨੇ। ਇਹ ਲੈ ਚੱਲ, ਲੈ ਚੱਲ। ਚਵਾਈ ਦੀ ਕਿਵੇਂ ਆ?
ਚਵਾਈ ਦੀ ਐਨ ਪੂਰੀ ਜੀ, ਵੇਰਕਾ ਚ ਜਾਂਦੀ ਧਾਰ।
ਠੀਕ ਆ ਗੱਲ ਆ। ਚਵਾਈ ਦੀ ਰਹੂਗੀ ਆ, ਬੱਚਾ ਛੱਡ ਦੇ ਮੰਗ ਰਾਜੂਗਾ ਕੋਈ ਨਹੀਂ।
ਲਓ ਜੀ,
ਆ ਚਵਾਈ ਦੀ ਬਾਈ ਕਹਿੰਦਾ ਰਹੂਗੀ 100 ਦਾ 100।
ਇਹ ਹੀਰੋ ਝੋਟੇ ਦੀ ਹੈ ਜੀ।
ਹੀਰੋ ਕਿਹੜਿਆਂ ਦਾ ਇਹ?
ਹੀਰੋ ਬਸ ਨੈਟ ਤੇ ਕੱਢ ਲੈਣ ਕਿਹੜਾ ਹੀਰੋ
ਠੀਕ ਆ ਗੱਲ। ਨਹੀਂ, ਇਹ ਜਿਵੇਂ ਕਹਿ ਲਈਏ ਵੀ ਕਿਸੇ ਕੰਪਨੀ ਦਾ ਜਾਂ ਕਿਸੇ ਪ੍ਰਾਈਵੇਟ ਬੰਦੇ ਦਾ।
ਪੂਰਾ ਮਸ਼ਹੂਰ ਆ ਜੀ। ਇੱਕ ਹੀਰੋ ਦੀ ਕੋਈ ਝੋਟੀ ਆਪਣੇ ਕੋਲ ਹੋਰ ਖੜੀ ਹੈ।
ਠੀਕ ਆ ਗੱਲ। ਆ ਹੀਰੋ ਦੀ ਆ ਗਈ ਬਾਈ ਕਹਿੰਦਾ ਹੀਰੋ ਬੁੱਲ ਨਾ ਤੁਸੀਂ ਸਰਚ ਮਾਰ ਲਿਓ। ਤੇ ਸੁਭਾਅ ਦੀ ਠੰਡੀ ਆ ਗਈ ਬਿਲਕੁਲ, ਥਣ ਲੇਵੇ ਦੀ ਆ ਗਈ ਬਿਲਕੁਲ ਸਾਫ਼। ਲੈ ਬੱਚਾ ਕਰਦੇ ਸਾਈਡ ਨੂੰ, ਇੱਥੋਂ ਮਾਰ ਦੇ ਗਰੀ ਥਣ ਲੇਵੇ ਦੇ ਕੈਮਰਾ, ਇਹ ਇੱਥੋਂ ਕਰਾ ਦੇ ਚੈੱਕ। ਬਾਡੀ ਦੀ ਬਣਤਰ ਆ ਗਈ ਬਾਹਲੀ ਕਮਾਲ ਦੀ। ਤੇ ਨਾਲ ਇਹਦੇ ਆ ਗਿਆ ਸੱਜਣੋ ਮੇਲ ਕਾਫ, ਇਹ ਐ ਨੂੰ ਜਾਣਦੇ, ਇੱਥੋਂ ਕਰਾ ਦੇ ਚੈੱਕ ਪਿਛਾਂਹ ਤੋਂ। 11 ਲੀਟਰ ਚਵਾ ਦਾਂਗੇ ਟਾਈਮ ਤੋਂ ਟਾਈਮ।
ਮੈਂ ਕਿਹਾ ਜੀ, ਮੈਂ ਨਾ 15 ਚਵਾਵਾਂਗੇ।
ਆ ਬੱਚਾ ਬੱਚਾ ਬੰਦੇ, ਬੱਚਾ ਬੰਦੇ।
ਅੱਜ ਦਾ ਰੇਟ ਜਿਹੜਾ ਕਰਾਂਗੇ ਉਹ ਕਰਾਂਗੇ, 15 ਕਿਲੋ ਦਾ ਹੋਰ ਹੋਊ ਅਗਲੀ ਵੀਡੀਓ 'ਚ ਫਿਰ।
ਠੀਕ ਆ। ਅੱਜ ਕਿੰਨੇ ਪੈਸੇ ਲਵੇਂਗਾ ਇਹਦੇ?
ਅੱਜ ਲਵਾਂਗੇ ਜੀ ਆਪਾਂ 65,000 ਰੁਪਈਆ।
1 ਲੱਖ।
ਮੈਂ ਕਿਤੇ ਕੱਲੇ ਹੀ ਕਹਤਾ।
ਨਾ ਕੱਲਾ ਤਾਂ ਐਵੇਂ ਪਤਾ ਵੀ ਕੱਲਾ 65 ਦੀ ਤਾਂ ਕੱਟੀ ਨਹੀਂ ਆਉਂਦੀ।
ਆ ਬੱਚਾ ਬੱਚਾ ਬੰਨ, ਪਰੇਸ਼ਾਨ ਨਾ ਕਰਾ।
ਚਲ ਚੁੰਗ ਲਾਉਂਦਾ ਜੀ ਬੜਾ ਹੋਇਆ ਜੀ, ਥਣ ਜਿਹਾ ਦਿਖ ਜੂ ਨਾਲੇ।
ਠੀਕ ਆ ਗੱਲ, ਠੀਕ ਆ ਗੱਲ। 1,65,000 ਰੁਪਏ ਲੈ ਲਾਂਗੇ। ਬਾਈ ਕਹਿੰਦਾ ਬੱਚਾ ਪੁੱਠੇ ਪਾਸੇ ਦੀ ਪਾ ਰੱਖਿਆ, ਉਸ ਤਰ੍ਹਾਂ ਠੰਡੀ ਆ ਗਈ, ਸੁਭਾਅ ਦੀ ਵੱਡੀ ਆ ਗਈ ਫੁੱਲ। ਤੇ ਹੁਣ ਮਾਰਦੇ ਕਰੀ 2 ਨੰਬਰ ਵਾਲੀ ਝੋਟੀ ਤੇ ਕੈਮਰਾ, ਸਿੰਗੀ ਸੁੰਗੀ ਕਰਾ ਦੇ ਚੈੱਕ।
ਹਾਂਜੀ।
ਆ ਇਹਦੀ ਹਾਈਟ ਮੈਂ ਕਹੂੰਗਾ ਵੀ ਵੱਡੀਆਂ 'ਚ ਨਹੀਂ ਆਉਂਦੀ, ਇਹਦੀ ਤਾਂ ਦਰਮਿਆਨੀ ਜੀ ਹਾਈਟ ਆ ਗਈ, ਊਂ ਬਰੀਕ ਚਮੜੇ 'ਚ ਆ ਗਈ, ਥੱਲੇ ਦੀ ਆ ਗਈ ਸਾਫ਼। ਇਹ ਕਿੰਨੇ ਟਾਈਮ ਦੀ ਗੱਭਣ ਆ ਬਾਈ?
ਉਹ ਜੀ 1 ਤਰੀਕ ਨੂੰ 6 ਮਹੀਨੇ ਦੀ ਗੱਭਣ ਹੋਈ ਹੈ ਜੀ।
ਆੜੇ ਲੰਘ ਗਈ ਇੱਕ।
ਹਾਂਜੀ।
ਅੱਜ ਮੇਰਾ ਖਿਆਲ ਆ 5 ਤੋਂ 6 ਤਰੀਕ ਹੋ ਗਈ।
7 ਹੋ ਗਈ ਜੀ।
ਠੀਕ ਆ ਗੱਲ।
ਹਾਂਜੀ।
ਕਿੰਨੇ ਮਹੀਨੇ? 6 ਮਹੀਨਿਆਂ ਦੀ।
ਆ 1 ਤਰੀਕ ਨੂੰ 6 ਮਹੀਨੇ ਦੀ।
ਦੁੱਧ ਦਿੰਦੀ ਆ ਕੁਛ ਹੁਣ?
ਦੁੱਧ ਜੀ ਉਹਨੇ ਬੰਦੇ ਦੀ ਜਿਹਦੇ ਲੈ ਕੇ ਆਂਦੀ ਆ, ਉਹਨੇ ਕਹੀ 2 ਕਿਲੋ, ਪਰ ਹੁਣ 2 ਕਿਲੋ ਹੈਗਾ, 1.5 ਕਿਲੋ ਚੋਇਆ ਮੈਂ ਕੱਲ ਪਰਸੋਂ।
ਠੀਕ ਆ। ਆ ਗਈ ਜੈਡ ਬਲੈਕ ਹਨਾ।
ਹਾਂਜੀ, ਪਰਸੋਂ ਟੀਕੇ ਨਾਲ ਚੋਈ ਹੈ, ਕੱਲ ਬਿਨਾਂ ਟੀਕੇ ਤੋਂ ਜੀ।
ਠੀਕ ਆ ਗੱਲ। ਤੋਰ ਖੋਲ ਕੇ ਲੈ ਸੱਜਣੋ, ਇੱਥੋਂ ਕਰ ਸਕਦੇ ਹੋ ਚੈੱਕ। ਕੱਦ ਮੈਂ ਕਹੂੰਗਾ ਵੀ ਵੱਡਾ ਨਹੀਂ ਹੈਗਾ ਕੱਦ, ਕੱਦ ਰਹੂਗਾ ਦਰਮਿਆਨਾ ਜਿਹਾ, ਵਜਨ ਵਜੂਦ ਤੁਹਾਡੇ ਸਾਹਮਣੇ ਆ, ਸਿੰਗੀ ਬੰਦ ਬਿਲਕੁਲ। ਦੁੱਧ ਹੈਗਾ 1.5 ਤੋਂ 2 ਕਿਲੋ, 6 ਮਹੀਨਿਆਂ ਦੀ ਗੱਭਣ ਚੈੱਕ ਪਾਸ ਤੇ 1 ਤਰੀਕ ਤੋਂ ਬਾਈ ਕਹਿੰਦਾ ਇਹਨੂੰ 7ਵਾਂ ਮਹੀਨਾ ਲੱਗ ਗਿਆ। ਕਮਾਲ ਆ ਬਾਈ ਇੱਥੇ।
ਥਣ ਪਾਸ ਕਰਾਉਂਦੀ ਹੈ ਜੀ ਵੈਸੇ ਹੁਣ।
ਠੀਕ ਆ, ਹੁਣ ਤਾਂ ਕਿਲੋ ਅੱਧਾ ਕਿਲੋ ਮੰਨ ਲੈ।
2 ਕਿਲੋ ਜੀ।
ਠੀਕ ਆ ਗੱਲ। ਆ ਲੈ ਆ ਲੈ ਆ, ਉਹ ਸਿੰਗੀ ਸੁੰਗੀ ਬੰਦ ਆ ਗਈ ਹੈ ਨਾ।
ਹਾਂਜੀ, ਬਣਨ ਵਾਲੀ ਹੈ ਜੀ।
ਤਾਜੀ ਦਾ ਕਿੰਨਾ ਕੁ ਦੁੱਧ ਦੱਸਿਆ ਬਾਈ ਦਾ?
ਤਾਜੀ ਦਾ ਜੀ 10 ਕਿਲੋ ਹੋਊ, 11 ਹੋਊ, ਹੁਣ ਆਪਾਂ ਨੂੰ ਕੀ ਪਤਾ ਜੀ।
ਪਹਿਲਣ ਦਾ ਦੂਜਾ ਸੂੰਦੀ ਆ।
ਹਾਂਜੀ ਹਾਂਜੀ, ਦੂਜਾ ਸੂੰਦੀ ਹੈ ਜੀ।
ਠੀਕ ਆ ਗੱਲ। ਹਾਂ ਗੱਲ ਬਾਈ ਕਹਿੰਦਾ ਜਮਾ ਯਾਰ ਜੈਨੂਅਨ ਜੀ ਦੱਸਾਂਗੇ ਜਿੰਨੀ ਕੁ ਹੈਗੀ ਆ। ਲੈ ਚੱਲ ਅੰਦਰਲੇ ਬੰਨੇ। ਤੇ ਚਵਾਈ ਦੀ ਨਰਮਾ ਬਾਈ?
ਚਵਾਈ ਤਾਂ ਐਨ ਪੂਰੀ ਵਧੀਆ ਜੀ, ਤੇ ਮੈਂ ਤਾਂ ਕਹਿੰਦਾ ਵੀ ਚੋ ਕੇ ਲੈ ਕੇ ਜਾਣ, ਪਤਾ ਲੱਗ ਜਾਂਦਾ।
ਠੀਕ ਆ,
ਜਦੋਂ ਥਣ ਨਹੀਂ ਪਾਸ ਕਰਾਉਂਦੀ ਹੁੰਦੀ, ਮੈਂ ਐਸੇ ਨਹੀਂ ਲੈਣੀ ਚਾਹੀਦੀ, ਕਈ ਵਾਰੀ ਥਣ ਖਰਾਬ ਹੁੰਦਾ।
ਠੀਕ ਆ ਗੱਲ, ਠੀਕ ਆ ਗੱਲ। ਇਹ ਬੰਦੇ ਕਮਾ ਕੇ ਇੱਥੋਂ। ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਲਵਾਂਗੇ ਜੀ 75,000।
ਠੀਕ ਆ ਗੱਲ। ਇਹ ਬਾਈ ਕਹਿੰਦਾ ਦੇ ਦਾਂਗੇ 75 ਦੀ ਕਰੀਏ। ਇੱਧਰਲੇ ਬੰਨਿਓ ਕਰਾ ਦੀ ਚੈੱਕ, ਥੱਲੇ ਦੀ ਆ ਗਈ ਸਾਫ਼, ਜੈਡ ਬਲੈਕ ਆ ਗਈ। ਇਹ ਇੱਥੋਂ ਸਾਈਡ ਤੋਂ ਕਰਾ ਦੀ ਚੈੱਕ ਤੇ ਇੱਥੋਂ ਫੇਸ ਕੁਆਲਿਟੀ ਤੇ ਮਾਰਦੀ ਕੈਮਰਾ ਸਿੰਗਾਂ ਸੁੰਗਾਂ ਤੇ।
ਬਸ
ਤੇ ਇਹ ਬਾਈ ਕਹਿੰਦਾ ਦੇ ਦੇਣੀ ਆ 75 ਦੀ, ਮਾਨ ਤਾਨ ਛੋਟ ਛੱਪਾ ਜਿਹਾ ਹੋ ਜਾਊਗਾ।
ਆ ਇਹ ਤਾਂ ਕਰਨਾ ਹੀ ਪੈਂਦਾ ਜੀ, ਫਿਰ ਤੁਹਾਨੂੰ ਪਤਾ ਹੀ ਆ।
ਠੀਕ ਆ ਗੱਲ। ਆ ਜੇ ਕੋਈ ਭਰਾ ਦੋਨੇ ਲੈਂਦਾ ਹੋਇਆ ਤਾਂ ਉਦਾਂ ਦਾ ਹੋ ਜੂ।
ਨਹੀਂ, ਦੋਹਾਂ ਦਾ ਤਾਂ ਚਲ ਕਰ ਲਾਂਗੇ ਜੀ, ਦੋਹਾਂ ਦਾ ਹੁੰਦਾ ਹੋਇਆ।
ਠੀਕ ਆ ਗੱਲ,
ਮੇਰੇ ਕੋਲ ਤਾਂ ਤਿੰਨ ਤਿੰਨ, ਦੋ ਤਾਂ ਡੰਗਰ ਵਿਕ ਗਏ ਜੀ ਆਪਣੇ ਸੌਦੇ ਆਉਣ ਤੋਂ ਪਹਿਲਾਂ।
ਠੀਕ ਆ ਗੱਲ। ਤੇ ਹੁਣ ਮਾਰਦੇ ਕਰੀ ਆਹ ਕੱਟੀ ਦੇ ਕੈਮਰਾ ਓਏ, ਆਈ ਤੇ ਮਾਰਦੇ ਮੀਣੀ ਤੇ, ਜਿਹੜੀ ਤੇ ਤਲਿਆਰਾ ਪਾਇਆ ਹੋਇਆ ਆ ਤਾਂ ਊਂ ਘੁੰਮਦੀ ਫਿਰਦੀ ਆ ਨਾਲ, ਤੇ ਆਹ ਮੀਣੀ ਤੇ ਮਾਰਦੇ। ਸਿੰਗ ਹਲਦੇ ਦੋਨੇ ਆ, ਕਰਾਇਓ ਚੈੱਕ ਮਾੜਾ ਜਿਹਾ, ਪਰਲਾ ਵੀ ਕਰਾ ਦੇ
ਹਾਂਜੀ ਹਾਂਜੀ, ਲਓ। ਫਿਰ ਸਿੰਗ ਨਾ ਹਿੱਲਣ, ਫਿਰ ਮੀਣੀ ਕਿੱਥੋਂ ਆ ਜੀ?
ਤੇ ਇੱਥੋਂ ਕਰਾ ਦੇ, ਸਿੰਗ ਸੁੰਗ ਹਲਦੇ ਆ ਹਨਾ। ਤੇ ਲੈ ਇਹਨੂੰ ਅੰਦਰ ਹੀ ਘੁਮਾ ਦੇ, ਬਾਗਲ ਦੇ ਹੀ ਘੁਮਾ ਦੇ ਇੱਥੋਂ।
ਹਾਂਜੀ, ਠੀਕ ਹੈ ਜੀ।
ਆ ਲੈ ਚੱਲ, ਲੈ ਚੱਲ ਖੋਲ ਕੇ। ਕਿੰਨੀ ਕੁ ਉਮਰ ਹੋਊ ਆਈਡੀਆ ਜਾ?
ਉਮਰ ਤਾਂ ਜੀ ਇਹਦੀ 15 ਹੋਵੇ, 14 ਹੋਵੇ, ਬਸ ਮਹੀਨਾ ਉੱਪਰ ਥੱਲੇ।
ਠੀਕ ਆ। ਹਾਂ ਥੋੜੀ ਜਿਹੀ ਕਹਿ ਲਈਏ ਸਾਂਭ ਘੱਟ ਜੋ ਆਈ ਆ ਨਾ।
ਸਾਂਭ ਘੱਟ ਚਵਾਈ ਹੈ ਜੀ।
ਠੀਕ ਆ ਗੱਲ। ਆ ਤਲਿਆਰਾ ਬਾਈ ਨੇ ਇਹਦੇ ਹੁਣੀ ਪਾਇਆ, ਉਹਦੇ ਕਰਕੇ ਥੋੜਾ
ਆ ਜਾ ਭਾਈ, ਸਾਡੇ ਨਾਲ ਨਵੇਂ ਜੀ ਖੁੱਲੀ।
ਔਲ ਜੀ ਮਨਾਉਂਦੀ ਆ। ਧਰ ਦੇ, ਧਰ ਦੇ, ਉੱਤੀ ਧਰ ਦੇ, ਉੱਤੀ ਧਰ ਦੇ ਰੱਸਾ, ਪਰੇਸ਼ਾਨ ਨਾ ਕਰ।
ਅੱਛਾ
ਥੋੜਾ ਤਲਿਆਰੇ ਕਰਕੇ ਕਰਦੀ ਆ ਨਾ। ਛੱਡ ਦੇ, ਛੱਡ ਦੇ, ਉਰਲੇ ਬੰਨੇ ਕਰ ਦੇ।
ਅੱਛਾ ਜੀ।
ਆ ਸਿੰਗੋਂ ਬਾਈ ਕਹਿੰਦਾ ਆ ਗਈ ਮੀਣੀ, ਸਿੰਗ ਹਲਦੇ ਆ, ਥਣ ਸਿੰਗਲ ਚਾਰ ਹੀ ਮਿਲਣਗੇ।
ਉਹ ਪੁੱਤਰੀ
ਤੇ ਆ ਗਈ ਬੂਰੀ। ਕਿੰਨੇ ਪੈਸੇ ਇਹਦੇ ਅੱਜ ਬਾਈ?
ਵੀਰੇ, ਇਹਦਾ ਤਾਂ ਆਪਾਂ ਫਿਕਸ 25,000 ਲੈਣਾ, 24 ਵਾਲਾ ਫੋਨ ਨਾ ਕਰੇ, 26 ਵਾਲਾ ਕਰ ਲਵੇ।
ਠੀਕ ਹੈ, ਠੀਕ ਹੈ ਗੱਲ। ਨਾ ਜਦੋਂ 25 ਲੈਣਾ ਫਿਰ 26 ਦਾ ਕਿਉਂ ਦਊਗਾ ਕੋਈ?
ਹਾਂਜੀ।
ਠੀਕ ਹੈ ਗੱਲ। ਆ ਨੰਬਰ ਬੋਲ ਦੇ ਤੇਰਾ।
ਨੰਬਰ 98142 ਜੀ
ਹਾਂਜੀ,
70 75 8।
ਆ ਨੰਬਰ ਸੱਜਣੋ ਬਾਈ ਦਾ ਸਕਰੀਨ ਤੇ ਲਾ ਦੂੰਗਾ। ਪਿੰਡ ਸਲਾਰ, ਤਹਿਸੀਲ ਤੇ ਜ਼ਿਲ੍ਹਾ ਮਲੇਰਕੋਟਲਾ। ਇੱਕ ਝੋਟੀ ਦਾ ਦਿਖਾਤੀ ਤੋਕੜ ਗੱਬਣਾ ਤੇ ਇੱਕ ਦਿਖਾਤੀ ਇਧਰਲੇ ਬੰਨੇ ਬਾਈ ਕਹਿੰਦਾ ਹੀਰੋ ਦੇ ਸੀਮਨ ਦੀ ਆ ਤਾਜੀ ਸੂਈ ਤੇ ਇੱਕ ਮੀਣੀ ਕੱਟੀ ਬੂਰੀ। ਤਿੰਨ ਨਗ ਦਿਖਾਏ ਨੇ ਬਾਈ ਕੋਲੋਂ। ਜਿਹੜਾ ਵੀ ਪਸ਼ੂ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਲੈ ਜਿਓ। ਧੰਨਵਾਦ ਜੀ।